ਹੈਲੋ, ਤੁਸੀਂ ਮੀਂਹ ਵਿੱਚ ਭਿੱਜੇ ਤਾਂ ਹੋਵੋਗੇ, ਬਰਸਾਤ ਦਾ ਮੌਸਮ ਆ, ਸਾਵਣ ਦਾ ਮਹੀਨਾ ਹੈ, ਪਰ ਕੀ ਕਦੀ ਮੀਂਹ ਦਾ ਪਾਣੀ ਜਮ੍ਹਾਂ ਕੀਤਾ? ਬਰਸਾਤ ਦੇ ਪਾਣੀ ਕੋਈ ਸਧਾਰਨ ਪਾਣੀ ਨਹੀਂ ਹੁੰਦਾ, ਇਹ ਆਕਾਸ਼ ਤੋਂ ਆਉਂਦੀ ਤਾਜ਼ੀ ਪ੍ਰਾਣ ਊਰਜਾ ਨਾਲ ਭਰਿਆ ਹੁੰਦਾ ਹੈ। ਜੋਤਿਸ਼ ਦੇ ਅਨੁਸਾਰ ਮੀਂਹ 'ਚ ਇੰਦਰ, ਵਰੁਣ, ਚੰਦਰ ਤੱਤ ਦੀ ਸਿੱਧੀ ਦਿਵਯ ਊਰਜਾ ਹੁੰਦੀ ਹੈ। ਸੋ ਅੱਜ ਤੋਂ ਜਦੋਂ ਵੀ ਮੀਂਹ ਪਵੇ, ਬਾਲਟੀ 'ਚ ਪਾਣੀ ਭਰ ਲਓ। ਜਦੋਂ ਪਾਣੀ ਭਰ 4-5 ਘੰਟੇ ਰੱਖੇ ਨੂੰ ਹੋ ਜਾਣ ਤਾਂ ਸਾਫ਼ ਕੱਚ ਦੀ ਬੋਤਲ 'ਚ ਢੱਕਣ ਦੇ ਕੇ ਉੱਤਰ ਪੱਛਮੀ ਹਿੱਸੇ ਵਿੱਚ ਰੱਖ ਦਿਓ। ਇਸ ਪਾਣੀ ਨਾਲ ਨਹਾਓ, ਪੌਦਿਆਂ ਨੂੰ ਦਵੋ, ਘਰ 'ਚ ਨੈਗੇਟਿਵ ਊਰਜਾ ਖਤਮ ਹੋਏਗੀ। ਚੰਦਰਮਾ ਦੇ ਘਟਣ ਨਾਲ, ਭਾਵ ਜਦੋਂ ਚੰਦਰਮਾ ਮੱਸਿਆ ਵੱਲ ਨੂੰ ਖਿਸਕਦਾ ਤਾਂ ਰਿਸ਼ਤਿਆਂ 'ਚ ਆਉਣ ਵਾਲੀ ਮਨੋਦਸ਼ਾ ਦੇ ਰੋਗ, ਉਦਾਸੀ, ਅਲਜ਼ਾਈਮਰ ਰੋਗ, ਇਹ ਸਾਰੇ, ਕਿਉਂਕਿ ਇਸ ਪਾਣੀ ਦੇ ਵਿੱਚ ਐਸਟਰਲ ਬਾਡੀ ਸੰਤੁਲਨ ਪੈਦਾ ਕਰਦੀ ਹੈ। ਇਸ ਪਾਣੀ ਨੂੰ ਜਦੋਂ ਤੁਸੀਂ ਮੈਡੀਟੇਟ ਕਰਦੇ ਹੋ, ਆਪਣੇ ਕੋਲ ਰੱਖੋ, ਮਾਨਸਿਕ ਅਸਥਿਰਤਾ ਘਟਦੀ ਹੈ। ਨਵ ਜਨਮੇ ਬੱਚੇ ਦੇ ਕੋਲ ਰੱਖਣ ਦੇ ਨਾਲ ਉਸ ਨੂੰ ਨਜ਼ਰ ਤੋਂ ਬਚਾਇਆ ਜਾ ਸਕਦਾ, ਡਰਾਵਣੀਆਂ ਊਰਜਾਵਾਂ ਤੋਂ ਰੱਖਿਆ ਮਿਲਦੀ ਹੈ। ਇਹ ਵੀਡੀਓ ਪਸੰਦ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਹੁਣ ਬਰਸਾਤ ਦਾ ਪਾਣੀ ਅੱਜ ਤੋਂ ਜਮ੍ਹਾਂ ਕਰਾਓਗੇ, ਇਹਦੇ ਬੈਨੀਫਿਟਸ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਕਰੋ ਜਮ੍ਹਾਂ ਪਾਣੀ।